ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਇਹ ਕਾਟਨ ਦੇ ਸੂਟਾਂ ਦੇ ਉੱਪਰ ਆਫਰ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਲਾਸਟ ਆਫਰ ਹੈ ਜੀ ਕਾਟਨ ਦੇ ਸੂਟਾਂ ਦੇ ਉੱਪਰ। ਇਸ ਤੋਂ ਬਾਅਦ ਅਗਲਾ ਸਟੱਫ ਸਿੰਥੈਟਿਕ ਸਟੱਫ ਆਊਗਾ ਜਾਂ ਗਰਮ ਸਟੱਫ ਆਊਗਾ ਜੀ। ਲਾਸਟ ਸੇਲ ਹੈ ਕਾਟਨ ਦੇ ਸੂਟਾਂ ਤੇ। ਲਓ ਜੀ, ਬਹੁਤ ਸੋਹਣੇ ਸੂਟ ਲੈ ਕੇ ਆਏ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਮੇਰੇ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਲਓ ਜੀ, ਪਹਿਲਾ ਸੂਟ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਲਾਈਟ ਸਕੈਨ ਲੈਮਨ ਜਿਹੀ ਸ਼ੇਡ ਚ ਆਉਣਾ, ਸੈਲਫ ਪ੍ਰਿੰਟ ਦੇ ਵਿੱਚ ਰਹਿਣਾ ਜੀ। ਚੈੱਕ ਕਰ ਲਓ ਜੀ, ਪ੍ਰਿੰਟ ਵੀ ਸੈਲਫ ਰਹਿਣਾ, ਨੈਕ ਬਣਿਆ ਹੋਇਆ, ਬੜਾ ਪਿਆਰਾ ਜਿਹਾ ਫੇਮਸ ਡਿਜ਼ਾਈਨ ਰਹਿਣ ਵਾਲਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ। ਤੇ ਇਹ ਵਾਲੀਆਂ ਮਿਲਣਗੀਆਂ ਤੁਹਾਨੂੰ ਪੂਰੀਆਂ ਫੁੱਲ ਹੈਵੀ ਸਲੀਵਸ। ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਮਿਲਣ ਵਾਲੀਆਂ ਤੁਹਾਨੂੰ ਸਲੀਵਸ ਇਹਦੀਆਂ। ਤੇ ਪ੍ਰਾਈਸ ਸਿਰਫ ਦੇ ਰਹੇ ਆ ਤੁਹਾਨੂੰ ਇਹਦੀ ਸੱਤ ਸੌ ਰੁਪਏ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਸੂਟ ਸੱਤ ਸੌ ਦੇ ਵਿੱਚ ਲੈ ਸਕਦੇ ਹੋ ਤੁਸੀਂ। ਪ੍ਰਾਈਸ ਰਹਿਣੀ ਆ ਜੀ ਇਹਦੀ ਸੱਤ ਸੌ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਸੂਟ ਦੇਖੋ ਜੀ, ਖਾਦੀ ਦੇ ਵਿੱਚ ਰਹਿਣਾ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਬਹੁਤ ਪਿਆਰਾ ਵਰਕ ਹੈ ਇਹਦੇ ਉੱਪਰ। ਲਓ ਜੀ, ਸੱਤ ਸੌ ਰੁਪਿਆ ਇਹਦੀ ਵੀ ਪ੍ਰਾਈਸ ਰਹਿਣੀ ਆ ਜੀ। ਖਾਦੀ ਦੇ ਉੱਪਰ ਰੈਡੀ ਆ, ਲਾਈਟ ਜਿਹਾ ਲਵੈਂਡਰ ਕਲਰ ਸੂਟ ਆਊਗਾ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਸੱਤ ਸੌ ਰੁਪਏ। ਕਾਫੀ ਸੋਹਣਾ ਸੂਟ ਰਹਿਣ ਵਾਲਾ ਜੀ। ਤੇ ਇਹ ਵਾਲੀਆਂ ਮਿਲਣਗੀਆਂ ਤੁਹਾਨੂੰ ਇਹਦੇ ਨਾਲ ਸਲੀਵਸ। ਲਓ, ਸਲੀਵਸ ਦਾ ਡਿਜ਼ਾਈਨ ਵੀ ਚੈੱਕ ਕਰ ਲਓ ਜੀ ਤੁਸੀਂ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ, ਪਿਓਰ ਕਾਟਨ ਖਾਦੀ, ਸਿਰਫ ਸੱਤ ਸੌ ਦੇ ਵਿੱਚ ਲੈ ਸਕਦੇ ਹੋ ਜੀ। ਪਿਓਰ ਕਾਟਨ ਖਾਦੀ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਲਓ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸੂਟ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ। ਵਰਕ ਨਾਲ ਦਾ ਤੁਸੀਂ ਲੈ ਸਕਦੇ ਹੋ, ਡਾਰਕ ਜਿਹਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ। ਲਾਸਟ ਆਫਰ ਰਹਿਣੀ ਹੈ ਜੀ ਕਾਟਨ ਸੂਟਾਂ ਦੇ, ਪ੍ਰਾਈਸ ਦੇ ਰਹੇ ਸਿਰਫ ਸੱਤ ਸੌ। ਪੂਰਾ ਫੁੱਲ ਹੈਵੀ ਸੂਟ ਦੇ ਰਹੇ ਤੁਹਾਨੂੰ ਸੱਤ ਸੌ ਦੇ ਵਿੱਚ। ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ ਜੀ। ਸਲੀਵਸ ਵੀ ਤੁਹਾਨੂੰ ਦਿਖਾ ਦਈਏ, ਇਹ ਵਾਲੀਆਂ ਰਹਿਣਗੀਆਂ ਸਲੀਵਸ। ਲਓ ਜੀ, ਇਹ ਸਲੀਵਸ ਤੇ ਕੰਮ ਹੋਇਆ ਜੀ ਇਹਦਾ, ਬਹੁਤ ਹੀ ਪਿਆਰਾ ਜਿਹਾ ਸੂਟ, ਸਿਰਫ ਸੱਤ ਸੌ ਦੇ ਵਿੱਚ ਦਵਾਂਗੇ ਜੀ।
ਡਿਜ਼ਾਈਨ ਚੈੱਕ ਕਰੋ ਜੀ ਇਹਦੇ ਵਿੱਚ। ਇਹ ਵੀ ਖਾਦੀ ਦੇ ਉੱਪਰ ਆਊਗਾ ਜੀ, ਪਿਓਰ ਖਾਦੀ, ਕਾਟਨ ਖਾਦੀ ਤੇ ਰਹਿਣਾ ਜੀ। ਲਓ ਜੀ, ਛੇ ਸੌ ਦਾ ਤੁਹਾਨੂੰ ਸੂਟ ਹੀ ਮਿਲਣਾ ਜੀ ਬਾਜ਼ਾਰ ਵਿੱਚੋਂ ਖਾਦੀ ਦਾ, ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਵਰਕ ਕਰਕੇ ਸਿਰਫ ਸੱਤ ਸੌ ਦੇ ਵਿੱਚ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ ਜੀ, ਖਾਦੀ ਦੇ ਵਿੱਚ ਰਹੂਗਾ ਜੀ, ਪਿਓਰ ਖਾਦੀ ਤੇ ਰੈਡੀ ਹੈ ਜੀ ਇਹ ਡਿਜ਼ਾਈਨ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ, ਸਲੀਵਸ ਵੀ ਚੈੱਕ ਕਰ ਲਓ ਜੀ। ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ, ਪੈਨਲ ਵਰਕ ਹੈ, ਪਿਓਰ ਖਾਦੀ, ਸੱਤ ਸੌ। ਲਓ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਇਹ ਵੀ ਪਿਓਰ ਖਾਦੀ ਤੇ ਆਊਗਾ ਜੀ, ਛੋਟੀ ਬੂਟੀ ਦਾ ਸੂਟ ਹੈ। ਲਓ, ਛੋਟੇ ਛੋਟੇ ਫਲਾਵਰ ਆਉਣੇ ਆ ਜੀ, ਪਿਓਰ ਖਾਦੀ ਤੇ ਆਉਣਾ ਜੀ ਇਹ। ਮਹਿਰੂਨ ਕਲਰ ਦੀ ਲਾ ਸਕਦੇ ਹੋ ਤੁਸੀਂ ਫਿਨਿਸ਼ਿੰਗ ਪੱਟੀ। ਚੈੱਕ ਕਰੋ ਜੀ, ਛੋਟੇ ਛੋਟੇ ਫਲਾਵਰ ਆਉਣੇ ਆ, ਪਿਓਰ ਖਾਦੀ ਰਹੂਗੀ ਜੀ। ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਤੇ ਪ੍ਰਾਈਸ ਇਹਦੀ ਵੀ ਸੱਤ ਸੌ ਰਹਿਣੀ ਹੈ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਛੋਟੇ ਛੋਟੇ ਫਲਾਵਰ ਆਉਣੇ ਆ, ਬਹੁਤ ਹੀ ਪਿਆਰੇ ਜਿਹੇ ਫਲਾਵਰ, ਪਿਓਰ ਖਾਦੀ ਸਟਾਫ ਰਹੂਗਾ ਜੀ, ਬਿਲਕੁਲ ਪਿਓਰ ਖਾਦੀ ਤੇ ਆਉਣਾ, ਕਾਟਨ ਖਾਦੀ ਹੈ ਜੀ, ਪਿਓਰ ਕਾਟਨ ਖਾਦੀ। ਸਲੀਵਸ ਵੀ ਤੁਹਾਨੂੰ ਚੈੱਕ ਕਰਵਾ ਦਈਏ, ਤੇ ਪ੍ਰਾਈਸ ਇਹਦੀ ਵੀ ਸੱਤ ਸੌ ਰਹਿਣੀ ਆ। ਲਓ ਜੀ, ਸਲੀਵਸ ਦਾ ਵਰਕ ਵੀ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਪੂਰੀ ਫਿਨਿਸ਼ਿੰਗ ਦੇ ਨਾਲ। ਤੇ ਇਹ ਵਾਲਾ ਆਊਗਾ ਜੀ ਪੂਰਾ ਫਰੰਟ, ਠੀਕ ਹੈ ਜੀ। ਪ੍ਰਾਈਸ ਇਹਦੀ ਵੀ ਸੱਤ ਸੌ ਰਹਿਣੀ ਹੈ ਜੀ, ਕਾਟਨ ਖਾਦੀ ਤੇ ਸੂਟ ਆ ਜੀ, ਸੱਤ ਸੌ ਰੁਪਏ ਦੀ ਪ੍ਰਾਈਸ ਹੈ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪਿਓਰ ਕਾਟਨ ਖਾਦੀ ਤੇ ਰਹੂਗਾ ਜੀ, ਪਿਓਰ ਕਾਟਨ। ਲਓ ਜੀ, ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਇਹ ਉੱਪਰ ਨੈਕ ਬਣਿਆ ਹੋਇਆ ਜੀ, ਇਹ ਨੈਕ ਦਾ ਵਰਕ ਆਊਗਾ ਜੀ, ਪਿਸਤਾ ਕਲਰ ਤੇ ਆਉਣਾ ਜੀ। ਤੇ ਇਹ ਵਾਲੀਆਂ ਆਉਣੀਆਂ ਜੀ ਇਹਦੀਆਂ ਸਲੀਵਸ। ਲਓ, ਇਹ ਸਲੀਵਸ ਤੇ ਵਰਕ ਆਉਣਾ, ਬਹੁਤ ਹੀ ਪਿਆਰਾ ਜਿਹਾ ਸਟਾਫ ਹੈ, ਕਲਰ ਵੀ ਬੜਾ ਪਿਆਰਾ ਜਿਹਾ ਪਿਸਤਾ ਕਲਰ, ਤੇ ਸਿਰਫ ਪ੍ਰਾਈਸ ਦੇ ਰਹੇ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਸਾਢੇ ਛੇ ਸੌ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ, ਬਹੁਤ ਪਿਆਰਾ ਜਿਹਾ ਵਰਕ ਪੂਰੀ ਫਿਨਿਸ਼ਿੰਗ ਦੇ ਨਾਲ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਰਹਿਣਾ, ਬਹੁਤ ਹੀ ਪਿਆਰਾ ਜਿਹਾ ਕਲਰ, ਸੈਲਫ ਪ੍ਰਿੰਟ ਤੇ ਰਹੂਗਾ ਜੀ, ਸਟੱਫ ਵੀ ਬਹੁਤ ਫਾਈਨ ਹੈ। ਲਓ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਸਿੰਧੀ ਬੂਟੀ ਦਾ, ਛੋਟੀ ਛੋਟਾ ਸਿੰਧੀ ਵਰਕ ਹੋਇਆ ਇਹਦੇ ਉੱਪਰ। ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਰਹਿਣੀ ਆ ਜੀ ਇਹਦੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਲੈ ਸਕਦੇ ਹੋ ਤੁਸੀਂ ਇਹ ਵਾਲਾ ਸੂਟ। ਬਹੁਤ ਹੀ ਸੋਹਣੇ ਸੋਹਣੇ ਸੂਟ ਰਹਿਣੇ ਅੱਜ। ਲਾਸਟ ਲਾਸਟ ਹੈਗੀ ਹੈ ਜੀ ਸੇਲ ਕਾਟਨ ਤੇ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਪੈਨਲ ਵਰਕ ਵਾਲਾ ਸੂਟ ਹੈ ਜੀ ਇਹ। ਕਾਟਨ ਸਟਾਫ ਹੈ, ਕੈਮਰਿਕ ਕਾਟਨ ਸਟਾਫ ਹੈ ਜੀ। ਲਓ, ਬੜਾ ਪਿਆਰਾ ਜਿਹਾ ਪੈਨਲ ਵਰਕ ਹੋਇਆ ਜੀ ਇਹਦਾ, ਬਹੁਤ ਹੀ ਪਿਆਰਾ ਜਿਹਾ ਪੈਨਲ ਵਰਕ ਹੈ। ਠੀਕ ਹੈ ਜੀ, ਇਹ ਵਾਲੀਆਂ ਰਹਿਣੀਆਂ ਜੀ ਸਲੀਵਸ। ਇਹ ਸਲੀਵਸ ਦਾ ਵਰਕ ਹੈ ਜੀ, ਸਲੀਵਸ ਦਾ ਵਰਕ ਵੀ ਚੈੱਕ ਕਰ ਲਓ। ਇਹ ਸਲੀਵਸ ਦਾ ਵਰਕ ਹੈ ਤੇ ਪੈਨਲ ਵਰਕ ਹੈ। ਪ੍ਰਾਈਸ ਰਹਿਣੀ ਹੈ ਜੀ ਛੇ ਸੌ ਰੁਪਏ। ਛੇ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ, ਛੇ ਸੌ ਦੇ ਵਿੱਚ ਲੈ ਸਕਦੇ ਹੋ ਸੂਟ। ਲਓ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ ਸਿੰਧੀ ਬੂਟੀ ਦਾ ਸੂਟ ਹੈ। ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ, ਪਿੰਕ ਜੇ ਕਲਰ ਚ ਆਊਗਾ ਤੇ ਨੀਚੇ ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਘੇਰੇ ਦਾ ਵਰਕ ਹੈ ਜੀ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਸਿਰਫ ਛੇ ਸੌ। ਇਹ ਵਾਲਾ ਰਹੂਗਾ ਜੀ ਸਲੀਵਸ ਦਾ ਵਰਕ। ਲਓ, ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਹੈ ਸਿਰਫ ਛੇ ਸੌ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਹ ਵੀ ਸਿੰਧੀ ਬੂਟੀ ਦਾ, ਇਹ ਆਊਗਾ ਪਾਊਡਰ ਬਲੂ ਕਲਰ ਦੇ ਵਿੱਚ। ਸਿੰਧੀ ਬੂਟੀ ਦਾ ਵਰਕ ਹੋਇਆ ਜੀ ਇਹਦੇ ਉੱਪਰ, ਪਾਊਡਰ ਬਲੂ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ ਪਾਊਡਰ ਬਲੂ ਕਲਰ। ਚੈੱਕ ਕਰਵਾਤਾ ਜੀ ਤੁਹਾਨੂੰ ਮੈਂ। ਲਓ ਜੀ, ਇਹ ਆਊਗਾ ਸਲੀਵਸ ਦਾ ਵਰਕ ਇਹਦਾ, ਇਹ ਸਲੀਵਸ ਤੇ ਵਰਕ ਆਉਣਾ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਛੇ ਸੌ ਰੁਪਏ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਹ ਆਊਗਾ ਜੀ ਸਲੀਵਸ ਦਾ ਵਰਕ, ਪ੍ਰਾਈਸ ਸਿਰਫ ਛੇ ਸੌ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਕੈਮਰਿਕ ਤੇ ਰੈਡੀ ਹੈ।
ਇਹ ਵਾਲਾ ਬਹੁਤ ਸੋਹਣਾ ਟਾਂਕਾ ਰਹਿਣ ਵਾਲਾ ਜੀ, ਜੋ ਵਰਕ ਦਾ ਟਾਂਕਾ ਉਹ ਡਿਫਰੈਂਟ ਡਿਫਰੈਂਟ ਤਰ੍ਹਾਂ ਦਾ, ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਜੀ। ਇਹਦੀ ਪ੍ਰਾਈਸ ਅੱਜ ਰਹਿਣੀ ਹੈ ਸਿਰਫ ਸੱਤ ਸੌ ਨੱਬੇ। ਸੱਤ ਸੌ ਨੱਬੇ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਸੂਟ ਰਹਿਣ ਵਾਲਾ, ਸੱਤ ਸੌ ਨੱਬੇ ਦੇ ਵਿੱਚ ਲੈ ਸਕਦੇ ਹੋ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ। ਇਹ ਵੀ ਕਾਟਨ ਸਟਾਫ ਹੈ ਜੀ। ਲਓ ਜੀ, ਪੈਚ ਵਰਕ ਹੋਇਆ, ਬੜਾ ਪਿਆਰਾ ਜਿਹਾ ਸੂਟ ਹੈ ਜੀ। ਪੈਚ ਵਰਕ ਹੈ ਇਹਦਾ, ਸਲੀਵਸ ਦੇ ਉੱਪਰ ਵੀ ਪੈਚ ਵਰਕ ਮਿਲੂਗਾ। ਕਲਰ ਬਹੁਤ ਪਿਆਰਾ, ਦੁਪੱਟਾ ਵੀ ਤੁਹਾਨੂੰ ਇਹਦੇ ਨਾਲ ਮਿਲੂਗਾ ਜੀ। ਲਓ, ਇਹ ਵਾਲਾ ਦਵਾਂਗੇ ਤੁਹਾਨੂੰ ਇਹਦੇ ਨਾਲ ਦੁਪੱਟਾ ਮਸਟਰਡ ਸ਼ੇਡ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਸੂਟ। ਸਿਰਫ ਪ੍ਰਾਈਸ ਰਹਿਣੀ ਹੈ ਇਹਦੀ ਅੱਠ ਸੌ ਰੁਪਏ। ਠੀਕ ਹੈ ਜੀ, ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਸਕਦੇ ਹੋ ਵਿਦ ਦੁਪੱਟੇ ਦੇ ਨਾਲ ਜੀ। ਠੀਕ ਹੈ ਜੀ, ਵਿਦ ਦੁਪੱਟਾ, ਪ੍ਰਾਈਸ ਰਹੂਗੀ ਅੱਠ ਸੌ ਰੁਪਏ। ਅੱਜ ਇਹਦੀ ਪ੍ਰਾਈਸ ਅੱਠ ਸੌ ਰਹਿਣ ਵਾਲੀ ਹੈ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਫੁਲਕਾਰੀ ਵਰਕ ਦਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਨਾਲ ਤੁਹਾਨੂੰ ਮਿਲਣਗੀਆਂ ਸਲੀਵਸ ਤੇ ਇਹ ਵਾਲੀ ਮਿਲੂਗੀ ਜੀ ਬਾਟਮ ਦਾ ਵਰਕ। ਬਾਟਮ ਦਾ ਵਰਕ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ। ਬੜਾ ਪਿਆਰਾ ਜਿਹਾ ਬਾਟਮ ਦਾ ਵਰਕ ਮਿਲਣਾ ਜੀ ਇਹਦੇ ਨਾਲ। ਲਾਈਟ ਲਵੰਡਰ ਕਲਰ ਦੇ ਵਿੱਚ ਆਊਗਾ ਸੂਟ, ਬਹੁਤ ਹੀ ਪਿਆਰੀ ਜੀ ਲੁੱਕ ਦੇ ਵਿੱਚ। ਤੇ ਬੈਕ ਨੈਕ ਵੀ ਤੁਹਾਨੂੰ ਮਿਲੂਗੀ ਜੀ, ਬੈਕ ਨੈਕ ਤੇ ਵੀ ਵਰਕ ਹੋਇਆ। ਲਓ ਜੀ, ਇਹ ਇਹਦੀ ਬੈਕ ਨੈਕ ਕਰ ਸਕਦੇ ਹੋ ਜੀ ਚੈੱਕ। ਸਟਾਫ ਰਹਿਣ ਵਾਲਾ ਬੈਲ ਵੈਲਵਟ ਕ੍ਰਸ਼ ਦੇ ਵਿੱਚ ਰਹਿਣਾ ਜੀ। ਬਹੁਤ ਹੀ ਸੋਹਣੇ ਜਿਹੇ ਸਟਾਫ ਦੇ ਵਿੱਚ ਰੈਡੀ ਕਰਵਾਇਆ ਸੀ ਸੂਟ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਗਿਆਰਾਂ ਸੌ ਰੁਪਏ। ਇਹ ਵਾਲਾ ਸੂਟ ਗਿਆਰਾਂ ਸੌ ਦੇ ਵਿੱਚ ਰਹੂਗਾ ਜੀ, ਫੁਲਕਾਰੀ ਵਰਕ ਵਾਲਾ ਸੂਟ। ਲਓ, ਇੱਕ ਕਲਰ ਹੋਰ ਮਿਲੂਗਾ ਤੁਹਾਨੂੰ ਫੁਲਕਾਰੀ ਵਰਕ ਦੇ ਵਿੱਚ। ਇਹ ਮਿਲੂਗਾ ਜੀ ਵਾਈਨ ਸ਼ੇਡ ਦੇ ਵਿੱਚ। ਇਹ ਮਿਲੂਗਾ ਬੈਂਗਣੀ ਵਾਈਨ ਸ਼ੇਡ ਦੇ ਵਿੱਚ ਮਿਲਣਾ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ, ਚੈੱਕ ਕਰੋ ਜੀ। ਨਾਲ ਮਿਲਣਾ ਤੁਹਾਨੂੰ ਸਲੀਵਸ ਦਾ ਕੰਮ। ਲਓ ਜੀ, ਬੜਾ ਪਿਆਰਾ ਜਿਹਾ ਵਰਕ ਹੈ ਜੀ, ਫੁਲਕਾਰੀ ਵਰਕ। ਇਹ ਵਾਲੀਆਂ ਮਿਲਣੀਆਂ ਤੁਹਾਨੂੰ, ਇਹਦਾ ਬੈਕ ਨੈਕ ਮਿਲੂਗਾ ਜੀ ਇਹਦਾ ਤੇ ਬਾਟਮ ਮਿਲੂਗੀ ਜੀ। ਲਓ ਜੀ, ਇਹ ਵਾਲੀ ਮਿਲੂਗੀ ਜਿਹਦੇ ਨਾਲ ਤੁਹਾਨੂੰ ਬਾਟਮ, ਇਹ ਬਾਟਮ ਤੇ ਵਰਕ ਹੋਇਆ ਜੀ ਇਹਦਾ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਗਿਆਰਾਂ ਸੌ ਰੁਪਏ। ਇਹ ਵਾਲਾ ਸੂਟ ਗਿਆਰਾਂ ਸੌ ਦੇ ਵਿੱਚ ਰਹਿਣਾ ਜੀ, ਫੁਲਕਾਰੀ ਵਰਕ ਵਾਲਾ ਸੂਟ। ਅਗਲਾ ਸੂਟ ਤੁਹਾਨੂੰ ਮਿਲੂਗਾ ਜੀ ਬਾਗ ਬਾਗ ਵਰਕ ਦਾ। ਇਹ ਵਿਕੋਸ ਔਰਗੈਂਜਾ ਤੇ ਰੈਡੀ ਆ, ਬਾਂਦਨੀ ਪ੍ਰਿੰਟ ਦੇ ਵਿੱਚ ਮਿਲੂਗਾ, ਵਿਕੋਸ ਔਰਗੈਂਜਾ ਤੇ ਰੈਡੀ ਆ। ਸਿਰਫ ਇੱਕ ਲਾਸਟ ਸੂਟ ਬਾਕੀ ਹੈ ਸਾਡੇ ਕੋਲ, ਲਾਸਟ ਸੂਟ ਬਾਕੀ ਆ ਜੀ ਫੁਲਕਾਰੀ ਬਾਗ ਵਰਕ ਦਾ। ਲਓ, ਜਿੰਨਾ ਮਰਜ਼ੀ ਰੱਖੋ ਇਹਦਾ ਘੇਰਾ, ਜਿੰਨੀਆਂ ਮਰਜ਼ੀ ਲੈਂਥ ਰੱਖੋ ਜੀ, ਕੋਈ ਇਸ਼ੂ ਨਹੀਂ ਹੈਗਾ ਲੈਂਥ ਦਾ। ਤੇ ਇਹ ਵਾਲੀ ਮਿਲੂਗੀ ਤੁਹਾਨੂੰ ਇਹਦੇ ਨਾਲ ਬਾਗ ਵਰਕ ਦੀ ਬਾਟਮ। ਲਓ ਜੀ, ਬਾਗ ਵਰਕ ਦੀ ਹੀ ਬਾਟਮ ਮਿਲਣ ਵਾਲੀ ਹੈ ਤੁਹਾਨੂੰ ਇਹਦੇ ਨਾਲ, ਆਫ ਵਾਈਟ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਸੂਟ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਗਿਆਰਾਂ ਸੌ। ਇਹ ਵਾਲਾ ਸੂਟ ਤੁਹਾਨੂੰ ਬਾਗ ਵਰਕ ਦਾ ਗਿਆਰਾਂ ਸੌ ਦੇ ਵਿੱਚ ਮਿਲਣਾ, ਪਿਓਰ ਵਿਕਾਸ ਔਰਗੈਂਜ਼ਾ ਦੇ। ਲਓ ਜੀ, ਆਹ ਵਾਲਾ ਸੂਟ ਚੈੱਕ ਕਰੋ ਜੀ, ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ, ਚਾਕਾਂ ਤੇ ਆਉਣਾ ਵਰਕ, ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਹ ਵਾਲਾ ਰਹੂਗਾ ਜੀ ਇਹਦਾ ਬਾਹਾਂ ਦਾ ਵਰਕ ਜਾਂ ਇਹਦੀ ਬਾਟਮ ਤੇ ਲਿਆਓ ਜੀ। ਇੱਕੀ ਇੰਚ ਇਹਦੀ ਹਿੱਪ ਰੈਡੀ ਹੋਣੀ ਆ ਜੀ, ਘੇਰਾ, ਤੇ ਨਾਲ ਤੁਹਾਨੂੰ ਦਵਾਂਗੇ ਜੀ ਦੁਪੱਟਾ। ਲਓ ਜੀ, ਇਹ ਵਾਲਾ ਰਹੂਗਾ ਜੀ ਨਾਲ ਇਹਦੇ ਦੁਪੱਟਾ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਨੌ ਸੌ। ਨੌ ਸੌ ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ ਵਿਦ ਦੁਪੱਟੇ ਦੇ ਨਾਲ ਜੀ, ਵਿਦ ਦੁਪੱਟਾ ਨੌ ਸੌ ਦੇ ਵਿੱਚ ਦਵਾਂਗੇ ਤੁਹਾਨੂੰ ਇਹ ਵਾਲਾ ਸੂਟ, ਨਾਲ ਮਿਲੂਗਾ ਜੀ ਤੁਹਾਨੂੰ ਵਿਦ ਦੁਪੱਟਾ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਮਹਿਰੂਨ ਕਲਰ ਦੇ ਵਿੱਚ ਆਊਗਾ, ਇਹਦਾ ਵਰਕ ਆਉਣਾ ਮਹਿਰੂਨ ਕਲਰ ਦੇ ਵਿੱਚ। ਲਓ ਜੀ, ਡਾਇਮੰਡ ਕ੍ਰਿਸ਼ ਡਾਇਮੰਡ ਕ੍ਰਸ਼ ਦੇ ਉੱਪਰ ਰੈਡੀ ਆ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਵਰਕ, ਇਹ ਵਾਲੀਆਂ ਰਹਿਣਗੀਆਂ ਨਾਲ ਸਲੀਵਸ ਦਾ ਕੰਮ ਤੇ ਬਹੁਤ ਸੋਹਣਾ ਘੇਰੇ ਚਾਕਾਂ ਦਾ ਕੰਮ ਹੋਇਆ ਜੀ। ਤੇ ਨਾਲ ਮਿਲੂਗਾ ਤੁਹਾਨੂੰ ਦੁਪੱਟਾ, ਮਹਿਰੂਨ ਕਲਰ ਦਾ ਮਿਲੂਗਾ ਜੀ ਨਾਲ ਤੁਹਾਨੂੰ ਦੁਪੱਟਾ ਇਹਦੇ ਨਾਲ, ਤੇ ਦੁਪੱਟੇ ਨਾਲ ਆਉਣੀ ਹੈ ਲੁੱਕ ਇਹਦੀ ਬਹੁਤ ਹੀ ਪਿਆਰੀ ਜੀ ਸੂਟ ਦੀ। ਲਓ ਜੀ, ਚੈੱਕ ਕਰੋ, ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ ਨੌ ਸੌ ਰੁਪਏ। ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ ਜੀ ਅਸੀਂ। ਲਓ, ਅਗਲਾ ਸੂਟ ਆਊਗਾ ਜੀ ਵਾਈਨ, ਇਹ ਪਰਪਲ ਕਲਰ ਦੇ ਵਿੱਚ ਆਊਗਾ ਜੀ। ਲਓ ਜੀ, ਇਹ ਆਊਗਾ ਜੀ ਪਰਪਲ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਵਾਲਾ ਆਊਗੀ ਜੀ ਇਹਦੀ ਸਲੀਵਸ ਦੇ ਕੰਮ, ਠੀਕ ਹੈ ਜੀ। ਇਹ ਦੁਪੱਟਾ ਨਹੀਂ ਹੈਗਾ ਇਹਦੇ ਨਾਲ, ਵਿਦਆਊਟ ਦੁਪੱਟਾ ਸੂਟ ਰਹੂਗਾ ਜੀ। ਇਹਦੀ ਜਿਹੜੀ ਪ੍ਰਾਈਸ ਦਵਾਂਗੇ ਤੁਹਾਨੂੰ ਸਿਰਫ ਸਾਢੇ ਅੱਠ ਸੌ। ਇਹ ਤੁਹਾਨੂੰ ਸਾਢੇ ਅੱਠ ਸੌ ਦੇ ਵਿੱਚ ਸੂਟ ਮਿਲਣਾ ਜੀ ਵਿਦਆਊਟ ਦੁਪੱਟਾ ਸੂਟ। ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਪੈਨਲ ਵਰਕ ਵਾਲਾ। ਲਓ ਜੀ, ਪੈਨਲ ਵਰਕ ਦਾ ਸੂਟ ਹੈ ਜੀ, ਨਾਲ ਮਿਲੂਗਾ ਤੁਹਾਨੂੰ ਦੁਪੱਟਾ। ਲਓ ਜੀ, ਇਹ ਵਾਲਾ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ, ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਬਾਰਡਰ ਵਾਲਾ ਦੁਪੱਟਾ ਮਿਲਣਾ। ਚੈੱਕ ਕਰੋ ਜੀ, ਇਹ ਦੁਪੱਟਾ ਮਿਲੂਗਾ ਸੂਟ ਦੇ ਨਾਲ, ਪ੍ਰਾਈਸ ਰਹੂਗੀ ਇਹਦੀ ਅੱਠ ਸੌ ਰੁਪਏ। ਦੁਪੱਟੇ ਦੇ ਨਾਲ ਇਹ ਵਾਲੇ ਸੂਟ ਦੀ ਪ੍ਰਾਈਸ ਅੱਠ ਸੌ ਰਹਿਣ ਵਾਲੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ, ਅੱਠ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਦੁਪੱਟੇ ਦੇ ਨਾਲ। ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ ਜੀ, ਇਹ ਵਾਲਾ ਰਹਿਣਾ ਜੀ ਇਹਦੇ ਸਲੀਵਸ ਦਾ ਵਰਕ।
ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਪੈਨਲ ਵਰਕ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਪੈਨਲ ਵਰਕ ਹੈ। ਲਓ ਜੀ, ਸ਼ਰਟ ਦੇ ਉੱਪਰ ਪੈਨਲ ਵਰਕ ਆਉਣਾ, ਲੈਂਥ ਜਿੰਨੀ ਮਰਜ਼ੀ ਰੱਖ ਲਓ, ਕੋਈ ਚੱਕਰ ਨਹੀਂ ਹੈਗਾ ਲੈਂਥ ਦਾ। ਤੇ ਨਾਲ ਮਿਲੂਗਾ ਤੁਹਾਨੂੰ ਸਲੀਵਸ ਦੇ ਉੱਪਰ ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣੀਆਂ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਆ। ਨਾਲ ਮਿਲੂਗਾ ਤੁਹਾਨੂੰ ਦੁਪੱਟਾ। ਲਓ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਦੁਪੱਟਾ ਨਾਲ, ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਚੈੱਕ ਕਰੋ ਜੀ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਵਿਦ ਦੁਪੱਟੇ ਦੇ ਨਾਲ ਜੀ। ਇੱਕ ਇਹ ਲਾਸਟ ਸੂਟ ਹੈ ਜੀ ਸਾਡੇ ਕੋਲੇ, ਬਹੁਤ ਹੀ ਪਿਆਰਾ ਜਿਹਾ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈਂਡ ਵਰਕ ਵਾਲਾ ਰਹਿਣ ਵਾਲਾ ਹੈ। ਪਿਓਰ ਨੈਚੁਰਲ ਮਸਕ ਸਿਲਕ ਦੇ ਉੱਪਰ ਰੈਡੀ ਹੈ ਜੀ ਇਹ ਸੂਟ, ਹੈਂਡ ਵਰਕ ਵਾਲਾ ਸੂਟ ਹੈ। ਪੂਰੀ ਸ਼ਰਟ ਦੇ ਉੱਪਰ ਹੈਂਡ ਵਰਕ ਆਣਾ ਜੀ, ਚੈੱਕ ਕਰੋ, ਬੜਾ ਪਿਆਰਾ ਜਿਹਾ ਤੇ ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ, ਪਰਪਲ ਜਿਹਾ ਕਲਰ ਹੈ। ਤੇ ਇਹ ਵਾਲੀ ਨੈਚੁਰਲ ਪਿਓਰ ਕਰੇਪ ਦੀ ਰਹਿਣੀ ਇਹਦੇ ਨਾਲ ਬਾਟਮ, ਨੈਚੁਰਲ ਪਿਓਰ ਕਰੇਪ ਦੀ ਬਾਟਮ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ ਇਹਦੀ ਅਠਾਈ ਸੌ ਰੁਪਏ। ਅਠਾਈ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।